ਸਤਿ ਸ਼੍ਰੀ ਅਕਾਲ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Bhullar Motors Sangrur ਤੇ। ਇਹ ਸਾਰੀਆਂ ਕਾਰਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ। ਬਰੀਜ਼ਾ 2020 ਮਾਡਲ ਹੈ ਜੀ, ਡੀਜ਼ਲ VDI optional ਹੈ, ਡਬਲ ਏਅਰ ਬੈਗ ਵਾਲਾ ਮਾਡਲ ਹੈ। ਅਲਾਏ ਟਾਇਰ ਤੁਸੀਂ ਦੇਖ ਹੀ ਲਏ, ਟੱਚ ਪਲੇਅਰ, ਬੈਕ ਕੈਮਰਾ, ਸਾਰਾ ਕੁਝ ਗੱਡੀ ਦੇ ਵਿੱਚ ਲੱਗਿਆ ਹੋਇਆ ਜੀ। ਸੋਹਣੀ ਗੱਡੀ ਹੈ, 99,000 ਚੱਲੀ ਹੋਈ ਹੈ ਜੀ। ਗੱਡੀ ਦਾ ਰੇਟ ਵਿਦ NOC ਕਾਰ ਦਾ ਰੇਟ ਹੈਗਾ ਜੀ ਸਿਰਫ 8 ਲੱਖ ਰੁਪਈਆ ਜੀ। ਅੱਗੇ ਸਵਿਫਟ ਆ ਗਈ ਦੋਸਤੋ, 2017 ਮਾਡਲ ਸਵਿਫਟ ਹੈ, VDI ਹੈ ਜੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਸਵਿਫਟ 2017 VDI, alloy tyre ਇਹਦੇ ਵੀ ਨਵੇਂ ਨੇ, ਸੀਟ ਕਵਰ ਮੈਟਿੰਗ ਨਵੀਂ ਹੈ, ਸੋਹਣੀ ਕੰਡੀਸ਼ਨ 'ਚ ਹੈ ਜੀ। 50-50 ਹਜ਼ਾਰ ਰੁਪਏ ਦੇ ਕਾਰਾਂ ਦੇ ਅਲਾਏ ਟਾਇਰ ਹੀ ਲੱਗੇ ਹੋਏ ਨੇ ਜੀ। 7D matting ਹੈ, ਆਰਮ ਰੈਸਟ ਤੋਂ ਲਾ ਸਾਰੇ ਫੀਚਰ ਹੈਗੇ ਨੇ ਕਾਰ ਦੇ ਵਿੱਚ। ਫਸਟ ਓਨਰ ਕਾਰ ਹੈ ਜੀ, NOC ਦੇ ਨਾਲ ਕਾਰ ਦਾ ਰੇਟ 5 ਲੱਖ ਤੇ 10,000 ਰੁਪਿਆ। ਵਰਨਾ 2011 ਮਾਡਲ ਹੈ ਜੀ, ਵਰਨਾ 2011 ਮਾਡਲ ਜੀ, ਫਸਟ ਓਨਰ ਹੈ ਨਾ, ਸੈਕਿੰਡ ਓਨਰ ਹੈ ਜੀ। ਵਰਨਾ 2011 ਸੈਕਿੰਡ ਓਨਰ, PB number ਹੈ, ਅਲਾਏ ਲੱਗੇ ਹੋਏ ਨੇ ਜੀ, ਟਾਇਰ ਨਵੇਂ ਨੇ, ਦੋਨੋਂ ਚਾਬੀਆਂ ਨੇ, ਫੁੱਲ ਬੀਮਾ ਹੈ ਜੀ। ਇਹ ਕਾਰ ਦਾ ਰੇਟ 2.5 ਲੱਖ ਰੁਪਈਆ ਜੀ। ਅੱਗੇ ਫੇਰ ਵਰਨਾ ਆ ਗਈ 2013 ਕਾਪੀ 14, NOC ਦੇ ਨਾਲ 3,70,000 ਰੁਪਈਆ ਜੀ, ਸੌਰੀ 3,80,000 ਰੁਪਈਆ NOC ਨਾਲ, ਤੇ ਨੰਬਰ ਲਗਾ ਕੇ ਲੈਣੀ ਹੈ ਤੇ 4,15,000 ਰੁਪਈਆ ਜੀ। ਅੱਗੇ ਆਪਣੇ ਕੋਲੇ ਦੋਸਤੋ ਆ ਗਈ ਸਕੋਡਾ ਲੌਰਾ। ਸਕੋਡਾ ਲੌਰਾ ਆ ਗਈ ਜੀ 2012 model, first owner, automatic transmission ਦੇ ਵਿੱਚ, ਅਲਾਏ ਟਾਇਰ ਇਹ 'ਚ ਵੀ ਸੋਹਣੇ ਲੱਗੇ ਹੋਏ ਨੇ। ਗੱਡੀ ਦਾ ਜਿਹੜਾ ਰੇਟ ਹੈ ਬਹੁਤ ਵਾਜਬ ਹੈ ਜੀ, 2.5 ਲੱਖ ਰੁਪਏ ਦੀ ਕਾਰ ਹੈ NOC ਦੇ ਨਾਲ। ਅੱਗੇ ਆਪਣੇ ਕੋਲੇ ਆ ਗਈ ਦੋਸਤੋ ਜੈਟਾ। ਜੈਟਾ 2012 ਮਾਡਲ ਹੈ ਜੀ, ਫਸਟ ਓਨਰ ਹੈ, ਫੁੱਲ ਬੀਮਾ ਹੈ, ਦੋਨੋਂ ਚਾਬੀਆਂ ਨੇ, ਕੋਈ ਕੰਮ ਖਰਚਾ ਨਹੀਂ ਹੈਗਾ ਜੀ ਕਾਰ ਦੇ ਵਿੱਚ। 3,70,000 ਰੁਪਿਆ ਕਾਰ ਦਾ ਫਿਕਸ ਪ੍ਰਾਈਸ ਹੈ ਜੀ, 3,70,000 ਰੁਪਿਆ। ਅੱਗੇ ਸਕਾਰਪੀਓ S10 automatic ਆਪਣੇ ਕੋਲੇ ਆ ਗਈ ਹੈ ਜੀ। S10 automatic 2016 copy 17, ਪੰਜੇ ਟਾਇਰ ਨਵੇਂ ਨੇ, ਅਲਾਏ ਲੱਗੇ ਨੇ ਜੀ, ਐਂਪ ਵੂਫਰ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, 57,000 ਚੱਲੀ ਹੈ ਜੀ। ਅਪ੍ਰੈਲ 2025 ਤੱਕ ਬੀਮਾ ਪਿਆ ਕਾਰ ਦਾ, ਕੋਈ ਕੰਮ ਖਰਚਾ ਨਹੀਂ ਹੈਗਾ। ਜੇ ਰੇਟ ਦੀ ਗੱਲ ਕਰੀਏ, 11,25,000 ਰੁਪਈਆ ਡਿਮਾਂਡ ਹੈ ਜੀ, ਔਨ ਟੇਬਲ ਮਾਣ ਤਾਣ ਜ਼ਰੂਰ ਹੋਊਗਾ।
ਅੱਗੇ ਆਪਣੇ ਕੋਲੇ ਆ ਗਈ ਜੀ ਬੀਟ 2014 ਮਾਡਲ, 1,55,000 ਰੁਪਿਆ। ਸਵਿਫਟ 2010 ਮਾਡਲ ਜੀ, ਅਲਾਏ ਟਾਇਰ ਲੱਗੇ ਹੋਏ ਨੇ, ਵਧੀਆ ਕਾਰ ਹੈ ਜੀ, ਫਸਟ ਓਨਰ ਹੈ, ਦੋਨੋਂ ਚਾਬੀਆਂ ਨੇ, ਅਲਾਏ ਟਾਇਰ ਨਵੇਂ ਨੇ, touch player, back camera, center locking, everything is okay, ਸ਼ੀਸ਼ੇ ਸਾਰੇ ਨਾਲ ਦੇ, NOC ਦੇ ਨਾਲ 2,05,000 ਰੁਪਿਆ, ਨਵਿਆਂ ਵਰਗੀ ਕਾਰ ਹੈ ਜੀ। ਅੱਗੇ ਆਪਣੇ ਕੋਲੇ i20 ਆ ਗਈ ਜੀ, 2009 ਮਾਡਲ, NOC Sangrur ਦੀ ਹਾਜ਼ਰ ਹੈ, ਪੰਜੇ ਟਾਇਰ ਨਵੇਂ ਨੇ ਜੀ, ਅਲਾਏ ਲੱਗੇ ਹੋਏ ਨੇ, ਆਸਤਾ ਵੇਰੀਐਂਟ ਹੈ ਜੀ ਇਹਦਾ। ਤੁਸੀਂ NOC ਨਾਲ ਕਾਰ ਲੈਣੀ ਹੈ, 1,70,000 ਰੁਪਿਆ ਫਿਕਸ ਪ੍ਰਾਈਸ ਹੈ ਕਾਰ ਦਾ। ਨੰਬਰ ਲਾ ਕੇ ਲੈਣੀ ਹੈ ਤਾਂ 2 ਲੱਖ ਰੁਪਏ ਦੀ ਕਾਰ ਦੇ ਦਾਂਗੇ। ਅੱਗੇ ਆਪਣੇ ਕੋਲੇ ਆ ਗਈ ਜੀ ਜਿਨ ਐਸਟੀਲੋ 2010 ਮਾਡਲ, ਜਿਨ ਐਸਟੀਲੋ 2010 ਮਾਡਲ ਹੈ, ਸਾਰੀ ਓਰੀਜਨਲ ਪੇਂਟ ਦੀ ਹੈ ਜੀ, ਦੋਨੋਂ ਚਾਬੀਆਂ ਨੇ, ਫੁੱਲ ਬੀਮਾ ਹੈ, ਨਵੇਂ ਟਾਇਰ ਨੇ, 70,000 ਚੱਲੀ ਹੋਈ ਹੈ। ਇਹਦਾ ਰੇਟ 1,35,000 ਰੁਪਿਆ ਕਾਰ ਦਾ ਰੇਟ ਹੈ ਜੀ। ਸਾਰੀਆਂ ਗੱਡੀਆਂ ਅਵੇਲੇਬਲ ਨੇ ਭੁੱਲਰ ਮੋਟਰ ਸੰਗਰੂਰ ਤੇ। ਸਕਰੀਨ ਤੇ ਨੰਬਰ ਦਿੱਤਾ ਹੋਇਆ ਜੀ, ਤੁਸੀਂ ਕਿਸੇ ਵੀ ਕਾਰ ਬਾਰੇ ਜਾਣਕਾਰੀ ਲੈਣੀ ਹੈ, ਦਿੱਤੇ ਹੋਏ ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਾਰਾਂ ਦਾ ਮੇਲਾ ਭੁੱਲਰ ਮੋਟਰ ਸੰਗਰੂਰ ਤੇ ਹੈਵੀ ਡਿਸਕਾਊਂਟ ਦੇ ਨਾਲ ਕਾਰਾਂ ਮਿਲ ਰਹੀਆਂ ਨੇ। ਬਹੁਤ ਧੰਨਵਾਦ ਜਿਹੜੀ ਸੰਗਤ ਜੁੜੀ ਹੈ, ਜਿਹੜੇ ਵੀਰ ਜੁੜੇ ਨੇ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਇਹਨਾਂ ਤੋਂ ਬਿਨਾਂ ਵੀ ਬਹੁਤ ਸਾਰੀਆਂ ਕਾਰਾਂ ਨੇ ਆਪਣੇ ਕੋਲੇ। ਰੋਡ ਦੇ ਇਸ ਪਾਸੇ ਗੱਡੀਆਂ ਲੱਗੀਆਂ ਹੁੰਦੀਆਂ ਨੇ ਤੇ ਇਹ ਆਪਣਾ ਦਫ਼ਤਰ ਹੈ। ਤੇ ਜਿਹੜੇ ਵੀਰ ਤੁਸੀਂ ਇਧਰੋਂ ਧੂਰੀ ਵਾਲੀ ਸਾਈਡ ਤੋਂ ਆਉਂਦੇ ਹੋ, ਇੱਧਰ ਪਟਿਆਲੇ ਵਾਲੀ ਸਾਈਡ ਹੈ ਜੀ, ਠੀਕ ਹੈ। ਇਹ ਦਰਖਤਾਂ ਦੇ ਵਿੱਚ ਆਪਣੀਆਂ ਕਾਰਾਂ ਲੱਗੀਆਂ ਹੁੰਦੀਆਂ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you ਦੋਸਤੋ, thank you very much.